Bir <laughs> şeyler <laughs> ਘਟਨਾ ਸਾਰ ਕੁਝ ਵੀ ਨਹੀਂ ਹੋਈ ਨਜਾਇਜ਼ ਹੋ ਗਿਆ ਸਾਰਾ ਕੁਝ ਨਬਾਲਕ ਮੇਰੇ ਬੱਚੇ ਆ ਤੇ ਨਜਾਇਜ਼ ਇਹਨਾਂ ਨੇ ਪਰਚਾ ਦਰਜ ਕਰਤਾ ਪੁਲਿਸ ਨੇ ਅਸੀਂ ਐਸਐਸਪੀ ਦੇ ਦਫਤਰ ਆਇਆ ਹਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਐਂ ਤੁਹਾਨੂੰ ਇਨਸਾਫ ਦਿਵਾਵਾਂਗੇ ਇਹ ਪਰਚਾ ਕਿਸ ਚੀਜ਼ ਦਾ ਪਰਚਾ ਦਰਜ ਕਰਤਾ ਕੀ ਗੱਲ ਸੀ ਉਹ ਕਹਿੰਦੇ ਕਿ ਤੁਸੀਂ ਬੰਦਾ 8 ਕਿੱਗ ਤੇ ਤੁਸੀਂ ਵਾਰਦਾਤ ਕੀਤੀ ਮਤਲਬ ਕਿ ਤਿੰਨਾਂ ਪਿਉ ਪਤਾਂ ਤੇ ਮਤਲਬ ਕਿ ਪਰਚਾ ਦਰਜ ਕੀਤਾ ਗਿਆ ਬੱਚਾ ਤਾਂ ਦਿਖਣੇ ਨਹੀਂ ਕਿਹਨੂੰ ਮੇਰਾ ਹੈ ਇੱਕ 14 ਸਾਲਾਂ ਦਾ 1 15 ਦਾ ਹਾਂਜੀ ਇਨਸਾਫ ਮੋਚਨੇ ਆ ਮੇਰੇ ਬੱਚੇ ਛੋਟੇ ਛੋਟੇ ਆਓ ਇਹ ਕੰਮ ਵਾ ਕਰਨੀਆਂ ਜੋ ਵੀ ਹੁੰਡਿਆ ਵਾ ਗਲਤ ਹੁੰਡਿਆ ਵਾ ਇਦਾਂ ਹੀ ਮਿਹਨਤ ਨਾਲ ਇਹ ਕੰਦਾ ਪਿੰਡ ਆ ਰਿਹਾ ਮੇਰਾ ਲਖਿੰਦਰ ਸਿੰਘ ਚੌਂਕੀਦਾਰ ਪਿੰਡ ਵੀ ਲਾਤੇ ਜਾਇਦਾ ਰਹਿਣ ਵਾਲਾ ਜੀ ਸਾਂਸੀ ਬਰਾਦਰੀ ਨਾਲ ਅਟੈਚ ਆ ਜੀ ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ son of ਸਰਦਾਰ ਦਰਸ਼ਨ ਸਿੰਘ ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ son of ਸਰਦਾਰ ਦਰਸ਼ਨ ਸਿੰਘ ਜਿੰਨਾ ਵੱਲੋਂ ਮੇਰੇ ਤੇ ਨਜਾਇਜ਼ ਐਫ ਆਰ ਆਈ ਦਰਜ ਕੀਤੀ ਗਈ ਆ ਮੈਂ ਪਿੰਡ ਦਾ ਚੌਂਕੀਦਾਰ ਆ ਤੇ ਮੇਰੇ ਬੇਟੇ ਨੇ ਦੋ ਛੋਟੀ ਛੋਟੀ ਉਮਰ ਦੇ ਨੇ ਕੋਈ ਇਹਨਾਂ ਦਾ ਕੋਈ ਸਾਡੀ ਰੰਜਿਸ਼ ਨਹੀਂ ਕੋਈ ਇਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ ਤੇ ਮੈਂ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਦੇ ਕੋਲ ਵੀ ਇਨਸਾਫ ਚੋਨਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ ਮੈਨੂੰ ਐਸਐਸਪੀ ਸਾਹਿਬ ਵੱਲੋਂ ਤੇ ਐਸਐਚਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਸੀ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਆ ਪਰ ਮੈਂ ਭਗਵੰਤ ਜਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਆਂ ਕਿ ਮੈਨੂੰ ਵਿਸ਼ਵਾਸ ਪਾਤਰ ਮੈਂ ਆਪਦਾ ਆਂ ਤੇ ਮੈਨੂੰ ਇਨਸਾਫ ਮਿਲ ਜਾਵੇ ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਮਾਮਲਾ ਲੈਣ ਜਾਣਾ ਤੇ ਮੈਨੂੰ ਇਹ ਧਮਕੀਆਂ ਦੇਂਦੇ ਨੇ ਕਿ ਤੈਨੂੰ ਤੂੰ ਇਹ ਮਾਮਲਾ ਕਾਦਾ ਲੈਣ ਵਾਸਤੇ ਆਉਣਾ ਤੇ ਤੇ ਅਸੀਂ ਮਤਲਬ ਤੇਰੇ ਤੇ ਬੱਚਿਆਂ ਦੇ ਤੇਰੇ ਤੇ ਅਸੀਂ ਮਤਲਬ ਮਾਰਨ ਦੀ ਧਮਕੀ ਦੇ ਰਹੇ ਨੇ ਹਰ ਵਕਤ ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਨੰਬਰਦਾਰ ਸਾਹਿਬ ਨਾਲ ਦਾ ਤੇ ਮੈਨੂੰ ਧੱਕੇਸ਼ਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ ਮੈਂ ਜੋ ਹੌਸ ਹੰਭਾਲੀ ਆ ਜਾਂ ਜਦੋਂ ਦਾ ਮੈਂ ਚੌਕੀਦਾਰ ਦੇ ਵਿੱਚ ਵਜਾ ਕੋਈ ਨਹੀਂ ਸਰ ਕੋਈ ਵਜਾ ਨਹੀਂ ਆ ਮਨ ਲਗੇ ਚੌਕੀਦਾਰ ਬਣਤੇ ਸੀ ਮੈਨੂੰ ਗਰੀਬ ਆਦਮੀ ਚਾਹੁੰਦੇ ਅਭੀ ਤੂੰ ਕਿਉਂ ਚੌਕੀਦਾਰ ਬਣਿਆ ਮਨ ਲਵੇ ਨੰਬਰਦਾਰਾਂ ਦੇ ਹੱਕੇ ਦੇ ਵਿੱਚ ਤੂੰ ਕਿਉਂ ਬੋਲਦਾ ਇਹੋ ਮੈਂ ਹੋਰ ਕੋਈ ਨਹੀਂ ਮੇਰੇ ਦੇਗਾ ਜੀ ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੀ 182 ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ ਜੇਕਰ ਮੇਰਾ ਕੋਈ ਇਨਸਾਫ ਨਾ ਹੋਇਆ ਤਾਂ ਅਸੀਂ ਐਸਐਸਪੀ ਦਫ਼ਤਰ ਦੇ ਮੂਹਰੇ ਹੀ ਅਸੀਂ ਚਾਵੇਂ ਜੀ ਸੁਸਾਇਡ ਕਰ ਲਵਾਂਗੇ ਅਸੀਂ ਚਾਹੁੰਦੇ ਵੀ ਮੰਗ ਸਾਡੀ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲ ਜਾਵੇ ਨਹੀਂ ਨਹੀਂ ਸੁਸਾਇਡ ਜ਼ਰੂਰ ਹੀ ਕਰ ਲੈਣਾ ਆਪਣਾ ਕਿਉਂਕਿ ਰੋਜ਼ ਰੋਜ਼ ਦਾ ਮਰਨ ਨਾਲੋਂ ਇੱਕ ਦਿਨ ਮਰ ਜਾਣਾ ਹੀ ਕਬੂਲ ਆ ਮੈਨੂੰ ਧੰਨਵਾਦ ਜੀ ਮੈਂ ਬਿਲਕੁਲ ਮੈਂ ਪਿੰਡ ਵੀਲਾ ਤੇ ਜਦੋਂ ਸਰਦਾਰ ਭਿੰਦਰ ਸਿੰਘ ਸਰਦਾਰ ਉੱਤਰ ਸਰਦਾਰ ਸ਼ੰਗਾਰਾ ਸਿੰਘ ਹਾਂਜੀ ਕੀ ਗੱਲ ਹੋਈ ਗੱਲ ਤੇ ਕੁਝ ਵੀ ਨਹੀਂ ਹੋਇਆ ਪਿੰਡ ਦਾ ਚੌਕੀਦਾਰ ਹੈ ਸਾਸੀ ਬਰਾਦਰੀ ਦਾ ਜੀ ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤਿਹਗੜ ਚੂੜੀਆਂ ਐ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਸ ਥਾਣਾ ਫਤਿਹਗੜ ਚੂੜੀਆਂ ਚ ਐਫ ਆਈ ਆਰ ਦਰਜ ਕਰਤੀ ਨਜਾਇਜ਼ ਤੇ 18 ਤਰੀਕ ਨੂੰ 19 ਤਰੀਕ ਨੂੰ ਫੜਨ ਆਈ ਪੁਲਿਸ ਸਵੇਰੇ ਸਵੇਰ ਪਤਾ ਲੱਗਾ ਵੀ ਤੇ ਮਕਦਮਾ ਆ ਤੇਰੇ ਤੇ ਦਰਜੇ ਇੱਕ 12 14 ਸਾਲ ਦਾ ਬੱਚਾ ਇੱਕ 15 16 ਸਾਲ ਦਾ ਤੇ ਉਹ ਬੱਚੇ ਪੜਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ ਸਾਂਝਾ ਬੰਦਾ ਆ ਕੋਈ ਝਗੜਾ ਨਹੀਂ ਕੋਈ ਪਿੰਡ ਚ ਗੱਲ ਨਹੀਂ ਬਾਤ ਨਹੀਂ ਤੇ ਅਸੀਂ 200% ਵਿਸ਼ਵਾਸ ਦਵਾ ਰਹੇ ਆ ਇਹ じゃ ਕੋਈ ਗੱਲਬਾਤ ਨਹੀਂ ਆ ਤੁਸੀਂ ਹੁਣ ਕੁਝ ਨੂੰ ਮਿਲੇ ਆ ਉਸਨੂੰ ਮਿਲੇ ਕੀ ਆ ਉਹ ਨਾ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤੇਗੜ ਚੂੜੀਆਂ ਦੇ ਐਸ ਐਚਓ ਸਾਹਿਬ ਨੇ ਤੇ ਸਰਦਾਰ ਭਵਿੰਦਰ ਸਿੰਘ ਨੇ ਐਸ ਆਈ ਸਾਹਿਬ ਨੇ ਮਤਲਬ ਐਫ ਆਈ ਆਰ ਦਰਜ ਕੀਤੀ ਉਹ ਆਂਦੇ ਵਿਸ਼ਵਾਸ ਦਵਾਇਆ ਵੀ ਅਸੀਂ ਕੈਂਸਲ ਕਰ ਦਿਆਂਗੇ ਇਹ ਤਾਂ ਨਹੀਂ ਇਨਸਾਨ ਬਣਦਾ ਫਿਰ ਜੀ ਉਹ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ ਰਾਮ ਸਿੰਘ ਲੋਧੀ ਨੰਗਲ ਜੀ ਸਾਬਕਾ ਐਸੀ ਵਿੰਗ ਦਾ ਸਾਬਕਾ ਪੰਜਾਬ ਦਾ ਸੀਨੀਅਰ ਮੀਤ ਹੁਦਾ ਸਰ ਜੀ ਇਹ ਹੀ ਕਹਿਣਾ ਚਾਹੁੰਦੇ ਆ ਕਿ ਲਖਵਿੰਦਰ ਸਿੰਘ ਸੰਨ ਉਹ ਗੁਲਜਾਤ ਸਿੰਘ ਜਿਸ ਦੇ ਬੱਚੇ ਨਵਾਲਕ ਨੇ ਇੱਕ 10ਵੀਂ ਇੱਕ 9ਵੀਂ ਕਲਾਸ ਚ ਪੜ ਰਿਹਾ ਤੇ ਇੱਕ 8ਵੀਂ ਕਲਾਸ ਚ ਪੜ ਰਿਹਾ ਬੱਚੇ ਤੇ ਰੱਬ ਦਾ ਰੂਪ ਹੁੰਦੇ ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ ਨਾ ਕੋਈ ਉਥੇ ਲੜਾਈ ਹੋਈ ਇਹਨਾਂ ਗੱਲ ਨਾ ਬਾਤ ਤੇ ਉਹ ਉਹਨਾਂ ਤੇ ਕੇਸ ਦਾ ਦਰਜ ਕਰਵਾ ਦਿੱਤਾ ਵਾ ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸਟਾ ਲਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ ਬਿਲਕੁਲ ਨਜਾਇਜ਼ ਆ ਅਸੀਂ ਚਾਹੁੰਦੇ ਆ ਕਿ ਇਹ ਪੱਤਾ ਜਿਹੜਾ ਵਖਾਤ ਹੋਣਾ ਚਾਹੀਦਾ ਕੀ ਕਰਨ ਜਸ਼ਨ ਦੀ ਆਪਣੀ ਪੁਰਾਣੀ ਕੋਈ ਕੋਈ 15-20 ਸਾਲ ਦੀ ਹੋਊਗੀ ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਆ ਕਿ ਕੁਝ ਝਗੜਾ ਝੁਗੜਾ ਵੀ ਹੋਇਆ ਮੈਨੂੰ ਕੋਈ 10 15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ ਉਹਦਾ ਕੋਈ ਨਹੀਂ ਹੋਣਾ ਨਹੀਂ ਕੋਈ ਨਹੀਂ ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾ। ਲੋਕੀਂ ਲੱਗਦਾ ਕਿ ਠੱਕੇ ਸਹੀ ਨਾ ਹੋਇਆ ਬਿਲਕੁਲ ਠੱਕੇ ਸਹੀ ਹੋਈ ਹੈ। ਅੱਜ ਮਿਲ ਕੇ ਆਇਓ ਅਫਸਰਾਂ ਮਿਲ ਕੇ ਆਏ ਵੀ ਗੰਦੀ ਨੇ। ਅਫਸਰਾਂ ਨੇ ਸਾਨੂੰ ਸਵਾਸ ਦਿਵਾਇਆ ਵਾ ਕਿ ਇਨਸਾਫ ਤੁਹਾਨੂੰ ਤੁਹਾਨੂੰ ਮਿਲੇਗਾ। ਤੁਹਾਨੂੰ ਲੱਗਦਾ ਮਿਲ ਸਕੇਗਾ ਕਿਹੜਾ? ਇਸ ਵੇਲੇ ਤੇ ਲੱਗਦਾ ਵਾ ਹੁਣ ਅਗੂ ਕਾਰਵਾਈ ਤੇ ਪਤਾ ਲੱਗੇਗਾ।